ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਉਂਦਾ ਹਾਂ ਜੀ ਆਪਣੇ ਜਹਾਜ਼ ਦਾ ਅਗਲਾ ਹਿੱਸਾ, ਜਿਹੜਾ ਕਿ ਪਾਣੀ ਨੂੰ ਚੀਰਦਾ, ਮਤਲਬ ਫੁੱਲ ਸਪੀਡ 'ਚ ਜਿੱਦਾਂ ਆਪਣਾ ਜਹਾਜ਼ ਜਾਂਦਾ, ਠੀਕ ਹੈ ਨਾ, ਜਿਹਨੂੰ ਬਲਬਸ ਬੋ ਕਹਿ ਦਿੰਦੇ ਆ। ਉਹ ਇੰਨਾ ਕੁ ਜ਼ਿਆਦਾ ਤਿੱਖਾ ਹੁੰਦਾ ਵਾ ਵੀ ਉਹਨੇ ਪਾਣੀ ਨੂੰ ਚੀਰਦੇ, ਇੱਕ ਵਾਰ ਮੈਂ ਤੁਹਾਨੂੰ ਪਿੱਛੇ ਦਿਖਾਇਆ ਜਿਹੜਾ ਪੱਖਾ ਘੁੰਮਦਾ ਵਾ ਵੀਡੀਓ ਦੇ ਵਿੱਚ, ਉਹਨੇ ਪਿੱਛੋਂ ਫੋਰਸ ਕਰਨਾ ਤੇ ਇਹਨੇ ਗਾੜੀਓਂ ਪਾਣੀ ਨੂੰ ਚੀਰਦੇ ਜਾਣਾ ਤੇ ਆਪਣਾ ਜਹਾਜ਼ ਉਹਦੀ ਮਦਦ ਦੇ ਨਾਲ, ਮਤਲਬ ਆਪਾਂ ਨੂੰ ਸਪੀਡ ਦਾ ਵੀ ਇਫੈਕਟ ਮਿਲਦਾ ਉਹਦੇ ਨਾਲ। ਤੇ ਮੈਂ ਤੁਹਾਨੂੰ ਦਿਖਾਉਣਾ ਉਹ ਕਿੱਦਾਂ ਦੇਖ।
ਦੋਸਤੋ, ਆਹ ਹੈ ਜੀ ਆਪਣੇ ਜਹਾਜ਼ ਦਾ ਉਹ ਹਿੱਸਾ, ਯਾਨੀ ਕਿ ਆਪਣੇ ਜਹਾਜ਼ ਦਾ ਬਲਬਸ ਉਹ ਜੋ ਕਿ ਪਾਣੀ ਨੂੰ ਪੂਰੀ ਜਾਨ ਦੇ ਨਾਲ ਚੀਰਦਾ ਜਾਂਦਾ ਹੈ ਤੇ ਆਪਣਾ ਜਹਾਜ਼ ਫੁੱਲ ਸਪੀਡ ਨਾਲ ਅੱਗੇ ਵੱਧਦਾ ਆ। ਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹਦੇ 'ਚ ਕਿੰਨੀ ਕੁ ਜ਼ਿਆਦਾ ਜਾਨ ਹੁੰਦੀ। ਜਹਾਜ਼ ਦੀ ਤਾਕਤ ਦਾ ਅੰਦਾਜ਼ਾ ਤੁਸੀਂ ਆਹ ਵੀਡੀਓ ਦੇਖ ਕੇ ਲਾ ਸਕਦੇ ਕਿ ਪਿਛਲੇ ਸਾਲ ਇੱਕ ਕੰਟੇਨਰ ਜਹਾਜ਼ ਨੇ ਯੂ ਐਸ ਏ ਦੇ ਵਿੱਚ ਇੱਕ ਬ੍ਰਿਜ ਨੂੰ ਟੱਕਰ ਮਾਰੀ ਸੀ ਤੇ ਉਹ ਬ੍ਰਿਜ ਨਾਲ ਦੀ ਨਾਲ ਕੋਲੈਪਸ ਹੋ ਕੇ ਥੱਲੇ ਡਿੱਗ ਜਾਂਦਾ। ਮੰਨ ਲਓ ਪੂਰੇ ਦਾ ਪੂਰਾ ਦਾ ਦੋ ਕਿਲੋਮੀਟਰ ਦਾ ਬ੍ਰਿਜ ਨਾਲ ਦੀ ਨਾਲ ਇੱਕ ਮਿੰਟ 'ਚ ਡਿੱਗ ਜਾਂਦਾ। ਇਸ ਕਰਕੇ ਕੈਪਟਨ ਲਈ ਪੂਰਾ ਜ਼ਿੰਮੇਵਾਰੀ ਵਾਲਾ ਕੰਮ ਆ ਜੀ ਜਹਾਜ਼ ਨੂੰ ਸੇਫਲੀ ਲੈ ਕੇ ਜਾਣਾ, ਸੇਫਲੀ ਲੈ ਕੇ ਆਉਣਾ। ਮਿਲਦੇ ਆ ਜੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।